Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਡੇਰਾ ਬਾਬਾ ਨਾਨਕ ਵਿਖੇ ਅੱਜ ਇੱਕ 28 ਸਾਲਾਂ ਨੌਜਵਾਨ ਦੀ ਸ਼ੱਕੀ ਹਾਲਤ ਵਿੱਚ ਲਾਸ਼ ਮਿਲੀ ਹੈ। ਮ੍ਰਿਤਕ ਨੌਜਵਾਨ ਕਸਬਾ ਡੇਰਾ ਬਾਬਾ ਨਾਨਕ ਦਾ ਵਸਨੀਕ ਦੱਸਿਆ ਜਾ ਰਿਹਾ ਹੈ। ਇਸ ਮੌਕੇ ਪੁੱਜੇ ਡੇਰਾ ਬਾਬਾ ਨਾਨਕ ਪੁਲਿਸ ਦੇ ਡੀਐਸਪੀ ਜੋਗਾ ਸਿੰਘ ਨੇ ਦੱਸਿਆ ਕਿ ਬੀਤੇ ਕੱਲ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਡੇਰਾ ਬਾਬਾ ਨਾਨਕ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਉਹਨਾਂ ਦਾ ਪੁੱਤਰ ਲਵਪ੍ਰੀਤ ਸਿੰਘ 28 ਪੁੱਤਰ ਮਨਜੀਤ ਸਿੰਘ ਵਾਸੀ ਮੁਹੱਲਾ ਬਾਜੀ ਡੇਰਾ ਬਾਬਾ ਨਾਨਕ ਜੋ ਸ਼ੁੱਕਰਵਾਰ ਰਾਤ ਤੋਂ ਹੀ ਘਰੋਂ ਲਾਪਤਾ ਹੈ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਦੀ ਪੁਲਿਸ ਤੇ ਪਰਿਵਾਰ ਵੱਲੋਂ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਲਵਪ੍ਰੀਤ ਸਿੰਘ ਦੀ ਲਾਸ਼ ਕਰਤਾਰਪੁਰ ਕੋਰੀਡੋਰ ਨਜ਼ਦੀਕ ਬਣੇ ਪੁਰਾਣੇ ਗੇਟ ਉੱਪਰ ਪਈ ਹੋਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਵਿਖੇ ਭੇਜ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਨੌਜਵਾਨ ਦੀ ਮਾਤਾ ਤੇ ਜੀਜਾ ਅਖਤਿਆਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਲਵਪ੍ਰੀਤ ਸਿੰਘ ਨੂੰ ਡੇਰਾ ਬਾਬਾ ਨਾਨਕ ਦਾ ਇੱਕ ਨੌਜਵਾਨ ਗੈਸ ਏਜੰਸੀ ਵਿੱਚੋਂ ਨਾਲ ਲੈ ਕੇ ਆਇਆ ਸੀ ਤੇ ਉਸ ਤੋਂ ਬਾਅਦ ਲਵਪ੍ਰੀਤ ਸਿੰਘ ਆਪਣੇ ਘਰ ਵਾਪਸ ਨਹੀਂ ਆਇਆ ਤੇ ਉਸੇ ਰਾਤ ਤੋਂ ਉਸ ਦਾ ਫੋਨ ਵੀ ਬੰਦ ਆ ਰਿਹਾ ਸੀ। ਉਹਨਾਂ ਦੱਸਿਆ ਕਿ ਲਵਪ੍ਰੀਤ ਸਿੰਘ ਦੀ ਲਾਸ਼ ਅੱਜ ਕਰਤਾਰਪੁਰ ਕੋਰੀਡੋਰ ਨਜ਼ਦੀਕ ਬਣੇ ਗੇਟ ਉੱਪਰੋਂ ਸ਼ੱਕੀ ਹਾਲਤ ਵਿੱਚ ਮਿਲੀ ਹੈ। ਉਹਨਾਂ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤਾਂ ਕਿ ਸਾਡੇ ਪੁੱਤਰ ਦੀ ਮੌਤ ਦੇ ਕਾਰਨਾਂ ਦਾ ਪਤਾ ਲੱਗ ਸਕੇ ਤੇ ਸਾਨੂੰ ਇਨਸਾਫ ਮਿਲ ਸਕੇ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਜੀ ਬ੍ਰਦਰ ਇਨ ਲਾਅ ਮੇਰਾ।
ਕੀ ਮਾਮਲਾ ਕੀ ਭਾਜੀ?
ਮਾਮਲਾ ਜੀ ਇਹੀ, ਪਰਸੋਂ ਤੋਂ ਲੱਭਦੇ ਪਏ ਸੀ, ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਅ ਨੇ ਕਿ ਇਦਾਂ ਲੱਭਦਾ ਨਹੀਂ ਪਿਆ ਮੁੰਡਾ, ਪਤਾ ਨਹੀਂ ਕਿੱਥੇ ਚਲਾ ਗਿਆ। ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਨੇ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹਦੇ ਰਾਣਾ ਜੀ, ਉਹ ਲੈ ਕੇ ਗਿਆ ਇਹਨੂੰ ਕਿਸੇ ਪਾਸੇ। ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ, ਕਹਿੰਦਾ ਮੈਨੂੰ ਪਤਾ ਨਹੀਂ ਹੈਗਾ ਕਿੱਥੇ ਆ। ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਰਹੇ, ਰਾਣੇ ਦਾ ਨੰਬਰ ਵੀ ਨਹੀਂ ਲੱਗਾ ਕਿ ਤੂੰ ਦੱਸ ਤੇ ਦੇ ਐਟਲੀਸਟ ਹੈ ਕਿੱਥੇ ਆ, ਨਾਲ ਤੇਰੇ ਗਿਆ ਸੀਗਾ। ਤੇ ਉਹਨੇ ਵੀ ਦੱਸਿਆ। ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ, ਚਲੋ ਸੱਸ ਇਕੱਲੀ ਆ, ਕਿੱਥੇ ਲੱਭਦੀ ਰਹੂਗੀ। ਜਦੋਂ ਆ ਕੇ ਦੇਖਿਆ, ਇਦਾਂ ਹੀ ਲੱਭਦੇ ਲੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਫਿਰ ਇਦਾਂ ਡੈੱਡ ਬੋਡੀ ਮਿਲੀ ਇਹਦੀ।
ਕੀ ਮੌਤ ਦਾ ਕੀ ਕਾਰਨ ਲੱਗਦਾ ਤੁਹਾਨੂੰ ਭਾਜੀ?
ਮੌਤ ਦਾ ਦੇਖੋ ਜੀ, ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ, ਉਹ 'ਚ ਪਤਾ ਲੱਗੇਗਾ ਕੀ ਗੱਲ ਹੋਈ, ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ death। ਸ਼ੱਕ ਤਾਂ ਜੀ ਕਿਸੇ ਤੇ ਵੀ ਨਹੀਂ ਹੈਗਾ, ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ, ਉਹਨੂੰ ਉਹ ਲੱਭ ਜੇ, ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ।
ਸ਼ੱਕ ਤਾਂ ਕੀ ਇਹਦੇ ਤੇ ਕਰਨਾ ਹੁਣ ਕੀ।
ਚੋ ਲੈ ਕੇ ਆਇਆ, ਉੱਥੇ ਵੀਡੀਓ ਵੀ ਹੈਗੀ ਉਹਦੀ ਰਾਣੇ ਦੀ।
ਤਾਏ ਦਾ ਪੁੱਤਰ।
ਮੁੜ ਕੇ ਘਰ 5:50 ਤੇ ਆ ਗਿਆ। ਬੜਾ ਖੁਸ਼ੀ ਖੁਸ਼ਾਈ, ਮਤਲਬ ਅਸੀਂ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦ ਦੇ ਮੱਥਾ ਵੀ ਟੇਕਣ ਗਏ ਆ। ਘਰ ਆ ਕੇ ਦਵਾਈ ਵੀ ਲੈਣ ਗਿਆ। 7:30 7:45 ਵਜੇ ਦੇ ਘਰੋਂ ਗਿਆ। ਮੁੜ ਕੇ ਵੀ ਮੈਂ ਮੰਮੀ ਸੈਰ ਕਰ ਆਵਾਂ ਆ, ਨਾਲ ਸਾਡੇ ਗੁਆਂਢ ਦਾ ਮੁੰਡਾ ਜਸਕਰਨ, ਉਹਦੇ ਨਾਲ ਸੈਰ ਕਰਨ ਚਲ ਗਿਆ। ਸੈਰ ਕਰਕੇ ਤੇ ਮੁੜ ਕੇ 9, 9:15 ਵਜੇ ਰਾਣਾ ਘਰ ਆਇਆ। ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ, ਤੇ ਮਤਲਬ 9:30 ਵਜੇ ਮੇਰੇ ਪੁੱਤ ਦਾ ਫੋਨ ਬੰਦ ਹੋ ਗਿਆ। ਫੋਨ ਵੀ ਬੰਦ ਹੋ ਗਿਆ। ਕੋਈ ਮੈਂ ਫੋਨ ਲਾ ਲਾ ਕੇ ਸ਼ਦੈਣ ਹੋ ਗਈ, ਨਹੀਂ ਮੁੰਡੇ ਦਾ ਫੋਨ ਲੱਗਦਾ ਸੀ। ਤੇ 10 ਵਜੇ ਮਾਰ ਕੇ ਤੇ ਘਰ ਆ ਗਿਆ।
ਇਹ ਕਿੱਦਣ ਦੀ ਗੱਲ ਹੈ, ਕਿੱਦਣ ਮਿਸਿੰਗ ਹੋਇਆ?
ਸ਼ੁੱਕਰਵਾਰ ਰਾਤ, ਸ਼ੁੱਕਰਵਾਰ ਰਾਤ ਦੀ।
ਕਿੰਨੇ ਵਜੇ ਟਾਈਮ ਆ ਉਦੋਂ?
ਇਹ 10 ਕੁ ਵਜੇ ਦੇ ਜਦੋਂ ਕੰਮ ਸੁਮ ਘਰ 9:15 ਹੋ ਗਏ ਇੱਥੇ 20 ਤੇ ਮਤਲਬ ਫੋਨ ਬੰਦ ਹੋ ਗਿਆ।
ਬੰਦ ਹੋ ਗਿਆ ਬੇਟੇ ਦਾ।
ਤੇ ਅੱਜ ਕਿਵੇਂ ਪਤਾ ਲੱਗਾ?
ਅੱਜ
ਲੱਭਣ ਡਏ, ਦਰਖਾਸਤ ਦਿੱਤੀ, ਲੱਭਣ ਡਏ।
ਵੀ ਮੁੰਡੇ ਦੇ ਨਿਆਣੇ ਸੀ ਚਲੋ ਗੁਆਂਢ ਦੇ, ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ। ਅੱਜ ਦੋਏ ਭਣਵਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ, ਉਹ ਵੀ ਨਾਲ ਗਏ ਨੇ। ਤੇ ਅੱਜ ਉਹ ਕੋਰੀਡੋਰ ਤੇ ਜਿਹੜਾ ਪਹਿਲਾ ਪੁਰਾਣਾ ਗੇਟ ਹੈ ਨਾ, ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ੍ਹ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਹੀ, ਜੁੱਤੀ ਕਿਸੇ ਪਾਸੇ, ਜੁੱਤੀ ਪਤਾ ਹੀ ਨਹੀਂ ਕਿ ਚੱਗੋ ਚੱਗ ਮੂੰਹ ਨਿਕਲ ਰਹੀ।
ਕਿੰਨੀ ਉਮਰ ਕਿੰਨੀ ਕੁ ਇਹਦੀ?
28, ਸਾਢੇ ਕੁ 27 ਸਾਲ ਹੈਗੀ ਹੈ।
ਵਿਆਹ ਕੁਆਰਾ ਹੈ?
ਕੁਵਾਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ?
ਦੋ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਨੇ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ, ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ।
ਘਰੋਂ ਖੜ ਕੇ ਮਾਰਿਆ ਮੁੰਡੇ ਨੂੰ?
ਮੇਰੇ ਪੁੱਤ ਨੂੰ ਘਰੋਂ ਖੜ ਕੇ ਮਾਰਿਆ ਇਹਨਾਂ ਨੇ। ਹੁਣ ਇਨਸਾਫ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਚਾਹੀਦਾ। ਮੈਂ ਇਕੱਲੀ ਜਣੀ ਕੀ ਕਰ ਸਕਦੀ? ਹਸਬੈਂਡ ਵੀ ਮੇਰੇ ਪੂਰੇ ਹੋ ਗਏ ਨੇ।
ਹਾਲਤ ਵੇਖੋ।
ਮੈਂ ਤੇ ਇਹਦੇ ਸਿਰ ਤੇ ਬੈਠੀ।
ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪੁਰਾਣਾ ਜਿਹੜਾ ਰਸਤਾ ਹੈ, ਉਹ ਗੇਟ ਦੇ ਉੱਪਰ ਗੁੰਮਟ ਹੈ। ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ, ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਆ। ਲਵਪ੍ਰੀਤ ਸਿੰਘ ਨਾਂ ਇਹਦਾ। ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਰਹਿਣ ਵਾਲਾ। ਇਹਦਾ ਤਾਏ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ, ਜਿਸ ਦੇ ਸਬੰਧ ਵਿੱਚ ਕੱਲ੍ਹ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਂਟ ਕੀਤੀ ਸੀ, ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਕਿ ਇਹ ਕਿੱਥੇ ਗਏ ਨੇ ਦੋਨੋਂ। ਪਰ ਲੇਕਿਨ ਇਹਦਾ ਤਾਏ ਦਾ ਲੜਕਾ ਕੱਲ੍ਹ ਵਾਪਸ ਆ ਗਿਆ ਸੀ ਆਪਣੇ ਘਰ, ਇਹ ਮਿਲ ਨਹੀਂ ਸੀ ਰਿਹਾ। ਅੱਜ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ, ਜਿੱਥੇ ਇਹਨਾਂ ਨੂੰ ਇਹਦੀ ਬਾਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਂਦੇ ਆ। ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕਾਜ਼ ਆਫ ਡੈਥ ਆਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ,
ਇਹਦੇ ਪਰਿਵਾਰ
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ?
ਫਿਲਹਾਲ 174 ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕਾਜ਼ ਆਫ ਡੈਥ ਕੀ ਆ, ਵੀ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਜਾਂ ਇਹ ਆਪਣੇ ਆਪ ਕੁਝ ਮਰਿਆ।
ਸਰ, ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈੱਡ ਬੋਡੀ ਵੇਖ ਕੇ?
ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਇਹਦੇ ਬਾਰੇ, ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਕਿ ਇਹਦੀ ਮੌਤ ਕਿਸ ਤਰ੍ਹਾਂ ਹੋਈ ਹੈ।